ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਚਾਹ ਵਿੱਚ ਪਾਉਣ ਵਾਲਾ ਮਸਾਲਾ। ਮਸਾਲਾ ਚਾਹ ਵਾਲਾ ਬਣਾਉਣ ਲਈ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤਾਂਗੇ ਆਪਾਂ ਤੁਹਾਨੂੰ ਦੱਸਦੀ ਹਾਂ। ਵੀਹ ਕੁ ਗ੍ਰਾਮ ਲਈ ਆਪਾਂ ਛੋਟੀ ਇਲਾਇਚੀ, ਤਿੰਨ ਪੀਸ ਲਏ ਨੇ ਮਲੱਠੀ ਦੇ, ਇਹ ਵੀ ਪੰਦਰਾਂ ਕੁ ਗ੍ਰਾਮ ਹੀ ਬਣਦੇ ਨੇ। ਪੰਦਰਾਂ ਕੁ ਗ੍ਰਾਮ ਲਈ ਆਪਾਂ ਦਾਲਚੀਨੀ, ਪੱਚੀ ਤੀਹ ਲਈਆਂ ਨੇ ਕਾਲੀਆਂ ਮਿਰਚਾਂ, ਚਾਰ ਪੰਜ ਲਈਆਂ ਨੇ ਵੱਡੀਆਂ ਇਲਾਇਚੀਆਂ ਤੇ ਇੱਕ ਚਮਚ ਲਿਆ ਅਜਵਾਇਣ ਦਾ। ਵੀਹ ਕੁ ਗ੍ਰਾਮ ਹੀ ਆਪਾਂ ਲਏ ਨੇ ਲੌਂਗ, ਚਾਰ ਚਮਚ ਲਏ ਨੇ ਸੌਂਫ ਦੇ ਤੇ ਭਾਈ ਪੰਜਾਹ ਕੁ ਗ੍ਰਾਮ ਲਏ ਨੇ ਗੁਲਾਬ ਦੀਆਂ ਪੱਤੀਆਂ ਜੋ ਮੇਰੀਆਂ ਸੁਕਾ ਕੇ ਰੱਖੀਆਂ ਹੋਈਆਂ ਸੀ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ। ਯਾਦ ਰੱਖਣਾ, ਜਿਹੜੀ ਵੱਡੀ ਇਲਾਇਚੀ ਆ ਇਹਦਾ ਛਿਲਕਾ ਉਤਾਰਨਾ, ਇਕੱਲੇ ਬੀਜ ਵਰਤਣੇ ਨੇ, ਛਿਲਕਾ ਉਤਾਰ ਕੇ ਸੁੱਟਣਾ ਨਹੀਂ। ਉਹਦੇ ਵਾਸਤੇ ਮੈਂ ਇੱਕ ਹੋਰ ਮਸਾਲਾ ਬਣਾਉਂਗੀ, ਉਹ ਉਹਦੇ ਵਿੱਚ ਵਰਤਾਂਗੇ। ਇਹਨਾਂ ਨੂੰ ਹੁਣ ਆਪਾਂ ਕਰਦੇ ਹਾਂ ਰੋਸਟ, ਤੁਹਾਨੂੰ ਦਿਖਾਉਣੀ ਆ। ਲਓ ਜੀ, ਗੈਸ ਕਰ ਲਿਆ ਆਪਾਂ ਔਨ, ਉੱਪਰ ਰੱਖ ਲਿਆ ਫਰਾਈ ਪੈਨ ਤੇ ਸਾਰੇ ਜਿਹੜੇ ਮਸਾਲੇ ਨੇ ਇਹਦੇ ਵਿੱਚ ਪਾ ਦਿੱਤੇ। ਬਹੁਤਾ ਸੇਕ ਨਹੀਂ ਲਵਾਉਣਾ ਇਹਨੂੰ। ਮਲੱਠੀ ਨੂੰ ਪਹਿਲਾਂ ਮੈਂ ਕੁੰਡੇ ਦੇ ਵਿੱਚ ਕੁੱਟੂੰਗੀ ਤੇ ਦਾਲਚੀਨੀ ਨੂੰ, ਕਿਉਂਕਿ ਸਖਤ ਜਿਹੀ ਹੁੰਦੀ ਆ, ਦਾਲਚੀਨੀ ਤਾਂ ਘੱਟ ਸਖਤ ਹੁੰਦੀ ਆ, ਟੁੱਟ ਵੀ ਜਾਂਦੀ ਆ, ਮਲੱਠੀ ਸਖਤ ਹੁੰਦੀ ਆ, ਜਿਹਦੇ ਨਾਲ ਫਿਰ ਜਿਹੜੇ ਕੱਪ ਦੇ ਵਿੱਚ ਦੰਦੇ 'ਚ ਪੈ ਜਾਂਦੇ ਨੇ, ਕੱਪ ਮਿਕਸੀ ਵਾਲਾ ਖਰਾਬ ਹੋ ਜਾਂਦਾ। ਇਹਨੂੰ ਮੈਂ ਮਿਕਸੀ ਦੇ ਵਿੱਚ ਹੀ ਅੱਜ ਗ੍ਰਾਈਂਡ ਕਰੂੰਗੀ। ਲਓ ਜੀ, ਮਸਾਲਾ ਹੋ ਚੁੱਕਿਆ ਆਪਣਾ ਰੋਸਟ, ਬਹੁਤ ਵਧੀਆ ਸਮੈਲ ਆਉਂਦੀ ਆ। ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਆ। ਜਦੋਂ ਠੰਡਾ ਹੋ ਗਿਆ ਇਹਨੂੰ ਮੈਂ ਗ੍ਰਾਈਂਡ ਕਰੂੰਗੀ। ਹਾਂਜੀ, ਮਸਾਲਾ ਪੀਸ ਕੇ ਕਰ ਲਿਆ ਆਪਾਂ ਗ੍ਰਾਈਂਡ ਕਰਕੇ ਤਿਆਰ। ਬਹੁਤ ਵਧੀਆ ਸਮੈਲ ਆ ਰਹੀ ਆ, ਦੇਖੋ ਕਿੰਨੀ ਸੋਹਣੀ ਲੁੱਕ ਹੈ, ਸਮੈਲ ਵੀ ਓਨੀ ਹੀ ਸੋਹਣੀ ਆਉਂਦੀ ਆ। ਇਹਨੂੰ ਹੁਣ ਵਰਤਣਾ ਕਿਵੇਂ ਆ? ਜਦੋਂ ਤੁਸੀਂ ਚਾਹ ਵਾਲਾ ਪਾਣੀ ਰੱਖਦੇ ਹੋ ਗਰਮ, ਚਾਹ ਪੱਤੀ ਪਾਉਂਦੇ ਹੋ, ਤਾਂ ਫਿਰ ਜੇ ਇੱਕ ਕੱਪ ਦੇ ਵਿੱਚ ਤੇ ਇੱਕ ਚੁਟਕੀ ਕੀ ਪਾਉਣੀ ਹੈ, ਜਿਵੇਂ ਚਾਰ ਪੰਜ ਕੱਪ ਨੇ ਤਾਂ ਇੰਨਾ ਕੁ ਮਸਾਲਾ ਜਿਹੜਾ ਚਮਚੇ ਦਾ ਚੌਥਾ ਹਿੱਸਾ ਬਹੁਤ ਆ, ਕਿਉਂਕਿ ਇਹਦੇ ਵਿੱਚ ਸਮੈਲ ਇੰਨੀ ਜ਼ਿਆਦਾ ਵਧੀਆ ਆਉਂਦੀ ਆ, ਤੁਹਾਡਾ ਬਾਰ-ਬਾਰ ਚਾਹ ਪੀਣ ਨੂੰ ਦਿਲ ਕਰੂਗਾ। ਜਿਹੜੇ ਚਾਹ ਨਹੀਂ ਵੀ ਪੀਂਦੇ ਨਾ, ਇਹ ਮਸਾਲਾ ਪਾਏ ਤੋਂ ਉਹ ਵੀ ਚਾਹ ਦੀ ਮੰਗ ਕਰਨ ਲੱਗ ਜਾਂਦੇ ਨੇ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ।